ਸਟੀਰਡ ਸਾਰੇ ਪੰਜਾਬ ਨੂੰ ਲੱਗਿਆ ਹੋਇਆ ਘੁਣ ਵਾਂਗੂ, ਮਾਡਲ ਵੀ ਕਰਦੇ ਨੇ। ਕਿਹੜਾ ਬੰਦਾ ਨਹੀਂ ਕਹਿੰਦਾ ਮੇਰੇ ਨਾਲ ਗੱਲ ਕਰ ਲਵੇ। ਆਮ ਬੰਦੇ ਵੀ ਡੈਕੇ ਟੈਸਟ ਲਾਉਂਦੇ ਨੇ, ਪਰ ਸਾਰੇ ਸੁਲਤਾਨ ਨਹੀਂ ਬਣ ਗਏ। ਸੁਲਤਾਨ ਬਣਨ ਲਈ ਤਿੰਨ ਚਾਰ ਹਜ਼ਾਰ ਬੈਠਕ ਲਾਉਣੀ ਪੈਂਦੀ ਆ, ਹਜ਼ਾਰ ਹਜ਼ਾਰ ਸਪਾਟਾ, ਪੰਦਰਾਂ ਪੰਦਰਾਂ ਸੌ ਲਾਉਣਾ ਪੈਂਦਾ, ਫੇਰ ਪਲੇਅਰ ਬਣਦੇ ਨੇ ਬਾਈ। ਜਿੱਥੇ ਮਰਜ਼ੀ ਮੇਰੇ ਨਾਲ ਇਹ ਮੁੱਦੇ ਤੇ ਗੱਲ ਕਰ ਲਾ। ਹਾਂ, ਜੇ ਤੂੰ ਸਾਰੇ ਪੰਜਾਬ ਦੇ ਬਾਈ ਗੱਲ ਕਰੇਗਾ ਨੌਜਵਾਨਾਂ ਦੀ ਤਾਂ ਫਿਰ ਉਹ ਤਾਂ ਠੀਕ ਆ, ਤਾਂ ਸਿਆਸਤਾਂ ਕਬੱਡੀ 'ਚ ਪੈਸੇ ਬਣਦੇ ਨੇ ਬਾਈ। ਪਰ ਮੈਂ ਵੀਰੇ ਪੰਦਰਾਂ ਸਾਲ ਖੇਡ ਕੇ ਉਸ ਤੋਂ ਬਾਅਦ ਪੈਸੇ ਲਏ ਸੀ, ਕੋਈ ਪੈਸਾ ਨਹੀਂ ਲਿਆ, ਲਾਈ ਨਹੀਂ ਕੋਲੋਂ। ਮੈਂ ਕਦੇ ਖਾਧੀ ਨਹੀਂ ਕਬੱਡੀ। ਬਹੁਤ ਬੰਦੇ ਹੋਰ ਵੀ ਨੇ, ਹਾਂ, ਜਿਹੜੇ ਬੰਦੇ ਲਾਲਚੀ ਨੇ ਇਹਦੇ ਵਿੱਚ, ਉਹਨਾਂ ਨੇ ਵੀ ਨੁਕਸਾਨ ਕੀਤਾ ਕਬੱਡੀ ਦਾ ਥੋੜਾ, ਦਲਾਲਾਂ ਨੇ ਬਹੁਤ ਜ਼ਿਆਦਾ ਕੀਤਾ। ਦੂਜੀ ਗੈਂਗਸਟਰਾਂ ਦੀ ਗੱਲ ਬਾਈ, ਮੈਨੂੰ ਜਿੰਨੇ ਸਾਲ ਵੀ ਖੇਡਦੇ ਨੂੰ ਹੋ ਗਏ, ਮੇਰੇ ਨਾਲ ਮੇਰੇ ਜਵਾਕ ਵੀ ਖੇਡਦੇ ਰਹੇ ਆ, ਕਦੇ ਕਿਸੇ ਦੀ ਬਾਈ ਧਮਕੀ ਆਈ ਨਹੀਂ, ਕਿਉਂਕਿ ਮੈਂ ਕਿਸੇ ਨੂੰ ਕਦੇ ਧਮਕੀ ਦੇ ਕੇ ਖੜਾਇਆ ਨਹੀਂ। ਅਸੀਂ ਹਾਰਦੇ ਵੀ ਬਹੁਤ ਰਹੇ, ਮੈਂ ਨਹੀਂ ਕਦੇ ਕਿਸੇ ਪਲੇਅਰ ਨੂੰ ਕਿਹਾ ਵੀ ਹਾਂ। ਹਰੇਕ ਬੰਦੇ ਨੂੰ ਬੰਦੇ ਜਾਣਦੇ ਹੁੰਦੇ ਵੀ ਉਹਨੂੰ ਫੋਨ ਕਰਦੇ, ਉਹਨੂੰ ਕਰਦੇ, ਪਰ ਆਪਾਂ ਕਦੇ ਕਿਸੇ ਨੂੰ ਵਰਤਿਆ ਨਹੀਂ, ਸਾਨੂੰ ਕਦੇ ਕਿਸੇ ਦਾ ਫੋਨ ਨਹੀਂ ਆਇਆ ਬਾਈ। ਜਿਹੜਾ ਬੰਦਾ ਕੋਈ ਇਨਵੋਲਵਮੈਂਟ ਕਰੂਗਾ ਉਹ ਆਪੇ ਭੁਗਤੂਗਾ, ਪਰ ਪਲੇਅਰ ਨੂੰ ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ, ਨਾ ਕੋਈ ਨਜਾਇਜ਼ ਤੰਗ ਕਰਦਾ। ਜੇ ਤੁਸੀਂ ਵਿੱਚ ਵੜੋਗੇ ਫਿਰ ਕਰੂਗਾ ਹੀ। ਬਾਕੀ ਜਿੱਥੇ ਮਰਜ਼ੀ ਮੇਰੇ ਨਾਲ ਕੋਈ ਗੱਲ ਕਰ ਲਵੇ ਬਾਈ, ਮੈਂ ਸਾਰਾ ਕੁਝ ਸੱਚ ਦੱਸੂਗਾ ਗੁਰੂ ਘਰ ਬਹਿ ਕੇ, ਤੇ ਤੁਸੀਂ ਆਪੇ ਹਿਸਾਬ ਲਾ ਲਿਓ ਵੀ ਬੰਦਿਆਂ ਨੂੰ, ਜਵਾਕਾਂ ਨੂੰ ਕਬੱਡੀ ਖਿਡਾਉਣੀ ਆ ਜਾਂ ਕੋਈ ਹੋਰ ਕਰਾਉਣਾ। ਠੀਕ ਆ, ਉਹ ਬੰਦਿਆਂ ਦੇ ਮਗਰ ਨਾ ਲੱਗੋ ਜਿਹੜੇ ਤੁਹਾਨੂੰ ਜਾਂਦੇ ਨੂੰ ਸਟੀਰੋਇਡ ਫੜਾਉਂਦੇ ਨੇ, ਟਰਮਨ ਦਿੰਦੇ ਨੇ, ਡੈਕਾ ਦਿੰਦੇ ਨੇ, ਟੈਸਟਾਂ ਦਿੰਦੇ ਨੇ। ਨਹੀਂ ਯਾਰ, ਤੁਸੀਂ ਪੰਜ ਸੱਤ ਸਾਲ ਮਿਹਨਤ ਕਰੋ, ਤੁਸੀਂ ਤਕੜੇ ਹੋ ਜਾਣਾ। ਜੇ ਤੁਹਾਨੂੰ ਲੋੜ ਪੈ ਗਈ ਕਹਿ ਦਿਓ, ਟਾਈਮ ਦੇ ਕੇ ਦੇਖੋ ਬਾਈ। ਇਹ ਅਲਾਮਤ ਲਾ ਦਿਓ, ਨਹੀਂ ਤਾਂ ਕੱਲ ਨੂੰ ਮਰ ਅਸੀਂ ਵੀ ਜਾਣਾ, ਫਿਰ ਮਰੇ ਹੋਏ।